ਕਿਸਾਨ ਵੀਰੋ, ਅਸੀਂ ਉਹੀ ਗੱਲਾਂ ਦੱਸਦੇ ਹਾਂ ਜਿਹੜੀਆਂ ਗੱਲਾਂ ਦਾ ਡਰ ਹੁੰਦਾ, ਬਾਅਦ ਵਿੱਚ ਪਛਤਾਉਣਾ ਨਾ ਪੈਂਦਾ ਜੇ ਪਹਿਲਾਂ ਹੀ ਇਹ ਮਸਲਾ ਹੱਲ ਹੁੰਦਾ, ਜੇ ਪਹਿਲਾਂ ਹੀ ਇਹ ਮਸਲਾ ਹੱਲ ਹੁੰਦਾ। ਉਸੇ ਤਰ੍ਹਾਂ ਕਿਸਾਨ ਵੀਰੋ, ਆਪਾਂ ਇਸ ਸੀਜ਼ਨ ਦੇ ਵਿੱਚ ਤਿੰਨ ਤੋਂ ਚਾਰ ਵੀਡੀਓ ਮੈਂ ਸਪੈਸ਼ਲ ਇਸ ਵਿਸ਼ੇ ਤੇ ਹੀ ਬਣਾਈਆਂ, ਜੋ ਅੱਜ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ। ਅੱਜ ਆਪਾਂ ਕੋਕਰੀ ਕਲਾਂ ਪਿੰਡ ਦੇ ਵਿੱਚ ਡਿੱਗੀ ਹੋਈ ਮੋਟਰ ਕੱਢ ਰਹੇ ਹਾਂ ਜੀ। ਡਿੱਗੀ ਕਿਸ ਕਾਰਨ, ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਪਾਉਂਦੇ ਹਾਂ ਜੀ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਉਸੇ ਤਰ੍ਹਾਂ ਹੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਆ ਵੀ ਮੈਂ ਇਸ ਸੀਜ਼ਨ ਦੇ ਵਿੱਚ ਵਿੱਚ ਦੋ ਤੋਂ ਚਾਰ ਵੀਡੀਓ ਇਸ ਵਿਸ਼ੇ ਤੇ ਜ਼ਰੂਰ ਪਾਈਆਂ ਵੀ ਜਿੰਨੇ ਵੀ ਕਿਸਾਨ ਵੀਰ ਆਪ ਕੰਮ ਕਰਨ ਜਾਂਦੇ ਆ ਖੇਤ ਦੇ ਵਿੱਚ, ਕੋਈ ਟੋਟਾ ਪਾਉਣਾ, ਮੋਟਰ ਕੱਢਣੀ ਹੈ ਜਾਂ ਕੋਈ ਵੀ ਕੰਮ ਕਰਨਾ, ਤਾਂ ਆਪਣੀ ਮਸ਼ੀਨ ਦਾ ਧਿਆਨ ਜ਼ਰੂਰ ਰੱਖੋ। ਜਾਂ ਤੁਸੀਂ ਸਟੋਰ ਵਾਲੀ ਮਸ਼ੀਨ ਲੈਂਦੇ ਆ ਜਾਂ ਕੋਈ ਕਿਰਾਏ ਤੇ ਮਸ਼ੀਨ ਲੈਂਦੇ ਆ, ਤਾਂ ਮਸ਼ੀਨ ਲੈ ਕੇ ਆ ਕੇ ਚਲਾਉਣ ਲਈ ਉਹਦਾ ਪੂਰਾ ਧਿਆਨ ਰੱਖੋ ਪ੍ਰੋਪਰ। ਕਿਸਾਨ ਵੀਰ ਟੋਟਾ ਪਾਉਣ ਲੱਗੇ ਸੀਗੇ ਜੀ ਤੇ ਪਤਾ ਨਹੀਂ ਕੋਈ ਹੈਂਡਲ ਸਲਿੱਪ ਹੋ ਗਿਆ, ਬ੍ਰੇਕ ਨਹੀਂ ਲਏ ਮਸ਼ੀਨ ਨੇ ਜੀ, ਤੇ ਮਸ਼ੀਨ ਦੀ ਸਾਰੀ ਤਾਰ ਲੋਹੇ ਦੀ ਸਮੇਤ ਉਹ ਤਵਾ ਜਿਹਦੇ ਨਾਲ ਆਪਾਂ ਮੋਟਰ ਕੱਢਦੇ ਹਾਂ ਜੀ, ਉਹ ਤਾਰ ਦੇ ਉੱਤੇ ਜਿਹੜਾ ਕੁੰਡਾ ਬਣਿਆ ਹੁੰਦਾ, ਪੱਤੀ ਵਿਖਾਉਂਦੇ ਤੁਹਾਨੂੰ, ਬਾਹਰ ਕੱਢ ਰਹੇ ਹਾਂ ਮੋਟਰ ਆਪਾਂ। ਤੇ ਉਹ ਸਾਰੀ ਤਾਰ ਮਸ਼ੀਨ ਦੀ, 20 ਫੁੱਟ ਵਾਲੀ ਮਸ਼ੀਨ ਸੀ, ਘੱਟੋ ਘੱਟ 50 ਫੁੱਟ ਤਾਰ ਆ ਜੀ ਉਹਦੀ ਲੋਹੇ ਦੀ। ਤੇ ਉਹ ਨਾਲ ਜਿਹੜੀ ਡਿਲੀਵਰੀ ਦੇ ਉੱਪਰ ਲੱਗੀ ਹੁੰਦੀ ਪਲੇਟ ਉਹ ਆ ਜੀ, ਸਾਰੀ ਚੀਜ਼ ਟੁੱਟ ਕੇ ਫ੍ਰੀ ਹੋ ਗਈ, ਕੋਈ ਬ੍ਰੇਕ ਫ੍ਰੀ ਹੋ ਗਏ ਜਾਂ ਕੋਈ ਕਾਰਨ ਬਣ ਗਿਆ ਮਸ਼ੀਨ ਦੇ ਵਿੱਚ ਖਰਾਬੀ ਆਉਣ ਕਰਕੇ, ਤੇ ਮੋਟਰ ਬੋਰ ਦੇ ਵਿੱਚ ਡਿੱਗ ਪਈ ਤੇ ਡਿੱਗੀ ਮੋਟਰ ਆਪਾਂ ਕੱਢ ਰਹੇ ਹਾਂ ਜੀ। ਤੇ ਅਸੀਂ ਸਾਰੇ ਹੀ ਕਿਸਾਨ ਵੀਰਾਂ ਨੂੰ ਦੱਸਦੇ ਰਹਿੰਦੇ ਹਾਂ ਜੀ ਵੀ ਜੇਕਰ ਤਾਂ ਤੁਹਾਡੇ ਕੋਈ ਨੇੜੇ ਮਿਸਤਰੀ ਆ ਤਾਂ ਤੁਸੀਂ ਛੋਟਾ ਮੋਟਾ ਕੰਮ ਜਿਵੇਂ ਕੋਈ ਟੋਟਾ ਪਾਉਣਾ ਜਾਂ ਮੋਟਰ ਪਾਉਣੀ ਆ, ਤਾਂ ਚਲੋ ਕਈ ਵਾਰ ਨਹੀਂ ਵੀ ਮਿਸਤਰੀ ਮਿਲਦਾ, ਜੇ ਆਪਾਂ ਆਪ ਵੀ ਕਰਦੇ ਹਾਂ ਤਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਜੀ। ਵੀ ਕਈ ਵਾਰ ਕੋਈ ਜਿਵੇਂ ਤੁਸੀਂ ਟੋਟਾ ਪਾਉਣ ਗਏ ਜੀ ਖੇਤ, ਤਾਂ ਜਦੋਂ ਕਲੈਂਪ ਥੱਲੜੇ ਪੈਪ ਤੋਂ ਖੋਲ੍ਹਦੇ ਆ ਤਾਂ ਉੱਪਰਲੇ ਪੈਪ ਤੇ ਖੋਲ੍ਹਣ ਸਾਰ ਕਲੈਂਪ ਲਾ ਲਿਆ ਕਰੋ ਜਾਂ ਦੋ ਕਲੈਂਪ ਲੈ ਜਾਇਆ ਕਰੋ। ਆਹ ਦੇਖੋ ਵੀ ਉਹ ਮਸ਼ੀਨ ਦੇ ਬ੍ਰੇਕ ਫੇਲ ਹੋਣ ਕਰਕੇ ਬਾਈ ਜੀ ਹੁਣਾਂ ਦਾ ਕਲੈਂਪ ਨਹੀਂ ਸੀ ਲੱਗਾ ਤੇ ਆਹ ਮਸ਼ੀਨ ਦੀ ਆਹ ਤਾਰ ਜਿਹੜੀ ਪਲੇਟ ਨੂੰ ਲੱਗੀ, ਪਲੇਟ ਸਮੇਤ ਤਾਰ ਸਾਰੀ ਚੀਜ਼ ਬੋਰ ਦੇ ਵਿੱਚ ਡਿੱਗ ਪਈ। ਇਸੇ ਤਰ੍ਹਾਂ ਵੀਰੋ ਮਸ਼ੀਨਾਂ ਦਾ ਧਿਆਨ ਰੱਖਿਆ ਕਰੋ ਤਾਂ ਜੋ ਇਹ ਨੁਕਸਾਨ ਹੋਰ ਕਿਸੇ ਕਿਸਾਨ ਵੀਰ ਦਾ ਨਾ ਹੋਵੇ। ਬਾਕੀ ਜਿੰਨੇ ਵੀ ਕਿਸਾਨ ਵੀਰ ਆਪਣੀਆਂ ਵੀਡੀਓ ਦੇਖਦੇ ਰਹਿੰਦੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਹੀ ਫੇਸਬੁੱਕ ਤੇ ਆਪਣਾ ਪੇਜ ਜੀ ਫੋਲੋ ਕਰ ਲਿਓ ਤੇ YouTube ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।